ਲਾਉਣੀ ਆ ਜਾ ਕੇ ਤੇ ਕਰਦੇ ਆ ਗੱਲਬਾਤ ਆਪਾਂ ਫੇਰ ਬਾਕੀ ਜਿੱਦਾਂ ਵੀ ਹੋਇਆ। ਆ ਜਾਓ, ਬਣੇ ਰਹੋ ਨਾ। ਆਪਾਂ ਘਰਾਂ ਪੁੱਜ ਗਏ ਨੇ। ਜੱਸੂ ਦਾ ਆ ਗਿਆ ਪਾਰਸਲ, ਹਫਤਾ ਹੋ ਗਿਆ ਮੰਗਾਏ ਹੋਏ ਨੂੰ, ਅੱਜ ਆਇਆ। ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਆ ਤੁਹਾਡਾ ਜੀ? ਤੁਹਾਡੇ ਆਪਣੇ YouTube channel trucking life ਦੇ ਉੱਤੇ ਤੁਹਾਡਾ ਸਵਾਗਤ ਆ। ਮੈਂ ਤੁਹਾਡਾ ਆਪਣਾ truck ਵਾਲਾ ਯਾਰ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਜੋ ਬਲੌਗ ਦੇ ਨਾਲ ਬਣੇ ਰਹੋ, ਕਰਦੇ ਆ ਬਲੌਗ ਆਪਾਂ ਕੰਟੀਨਿਊ। ਕੰਡੇ ਤੇ ਪੁੱਜ ਗਏ, ਕੰਡੇ ਤੇ ਕੋਈ ਵੀ ਨਹੀਂ, ਚਾਹ ਪੀਣ ਗਏ ਹੋਏ ਆ ਤੇ ਆਉਂਦੇ ਆ ਹੁਣ ਚਾਹ ਚੂਹ ਪੀ ਕੇ ਉਹ ਫੇਰ ਹੋਣਾ ਕੰਡਾ, ਫੇਰ ਨਿਕਲਣਾ ਬਿੱਲ। ਪਿੱਛੇ ਵੀ ਆ ਗਈ ਆਪਣੀ ਇੱਕ ਗੱਡੀ ਤੇ ਇੱਧਰ ਲਾਈਨ ਪੂਰੀ ਲੱਗੀ ਹੋਈ ਆ ਦੋ ਨੰਬਰ 'ਚ, ਤੇ ਆਪਾਂ ਨੇ ਇੱਕ ਨੰਬਰ ਦੇ ਵਿੱਚੋਂ ਭਰ ਕੇ ਆ ਗਏ ਕੰਡੇ ਤੇ। ਚਲੋ ਹੁਣ ਕੰਡਾ ਕੁੰਡਾ ਕਰਾ ਕੇ ਫੇਰ ਕਰਦੇ ਆ ਗੱਲਬਾਤ, ਬਿੱਲ ਬੁੱਲ ਲੈ ਲਈਏ ਪਹਿਲਾਂ। ਬਿੱਲ ਗਏ ਆਪਾਂ ਨੂੰ ਤੇ ਹੁਣ ਕਰਾਈਏ ਜਾ ਕੇ ਆਊਟ ਗੱਡੀ, ਫੇਰ ਖੜਦੇ ਆ ਬਾਹਰ। ਆਜੋ ਚੱਲੀਏ। ਚਲੋ ਹੁਣ ਚੱਲਦੇ ਆ ਆਪਾਂ, ਬਿੱਲ ਬੁੱਲ ਆਊਟ ਕਰਾ ਲਏ ਗੱਡੀ ਦੇ ਤੇ ਗੱਡੀ ਲਈ ਆਪਾਂ ਨੇ ਫੈਕਟਰੀ ਚੋਂ ਕੱਢ ਤੇ ਹੁਣ ਚੱਲਦੇ ਆ ਹੌਲੀ ਹੌਲੀ ਅੰਦਰ ਨੂੰ, ਲਾ ਅੰਦਰ ਨੂੰ ਕਹਿਤਾ ਪਿੰਡ ਨੂੰ ਅੰਦਰ ਦੇਖਦੇ ਆ। ਆਜੋ। ਬਾਬਾ ਗੱਭੇ ਹੀ ਲਾ ਕੇ ਖੜ ਗਿਆ ਹੋਇਆ ਵੀ ਸਾਈਡ ਸੂਟ ਤਾਂ ਲਾ ਲਾ। ਚਲੋ ਆ ਚੱਲੀਏ ਫਿਰ। ਮੇਨ ਰੋਡ ਤੇ ਆ ਗਏ ਆਪਾਂ, ਘਨੌਲੀ ਟੂ ਨਾਲਾਗੜ੍ਹ ਵਾਲੇ ਤੇ ਫੈਕਟਰੀ ਚੋਂ ਨਿਕਲ ਗਏ ਤੇ ਹੁਣ ਚੱਲਦੇ ਆਪਾਂ ਘਨੌਲੀ ਨੂੰ। ਢਾਬੇ ਕੋਲ ਜਾ ਕੇ ਖੜਦੇ। ਇਹਨੂੰ ਬੱਲੀ ਵੀ ਆ ਰਿਹਾ ਪਿੱਛੇ, ਕੰਡੇ ਤੇ ਚੜ ਗਿਆ ਸੀ, ਆਪਾਂ ਨਿਕਲ ਆਏ ਸੀ। ਆਪਾਂ ਨੇ ਵੀ ਚੱਲ ਜਾਣਾ ਹੌਲੀ ਹੌਲੀ ਜਾਂਦੇ ਢਾਬੇ ਤੱਕ, ਜਾਨੂੰ ਉਹਨੇ ਵੀ ਆ ਜਾਣਾ। ਲਵਲੀ ਨੂੰ ਲੱਗ ਜਾਣਾ ਟਾਈਮ ਵਾਲੇ। ਚਲੋ ਕੋਈ ਨਹੀਂ, ਜਾਨੂੰ ਆਪਾਂ ਚੱਲਦੇ ਆ ਜਾਓ। ਘਨੌਲੀ ਭੱਜ ਗਏ ਆਪਾਂ ਤੇ ਧੁੱਪਾ ਪੂਰੀ ਨਿਕਲੀ ਹੋਈ ਆ। ਤੇ ਹੁਣ ਖੜਦੇ ਆ ਢਾਬੇ ਤੇ, ਚਾਹ ਚੂਹ ਪੀਂਦੇ ਆ। ਬੱਲੀ ਵੀ ਆ ਰਿਹਾ। ਗਰਮੀ ਹੋਣ ਲੱਗ ਗਈ ਬਈ, ਹੁਣ ਕੂਲਰ ਕਾਲਰ ਲਵਾਈਏ ਗੱਡੀ 'ਚ, ਸਰਦਾ ਨਹੀਂ ਹੈਗਾ ਹੁਣ। ਆ ਜਾਓ, ਢਾਬੇ ਤੇ ਪੁੱਜ ਗਏ ਆਪਾਂ।
ਧੁੱਪਾ ਬਹੁਤ ਆ, ਰੋਡ ਚੱਲ ਰਿਹਾ ਇਸ ਟਾਈਮ ਪੂਰਾ। ਤੇ ਗੱਡੀ ਲਾਤੀ ਆਪਾਂ ਨੇ ਤੇ ਬੱਲੀ ਦੀ ਵੇਟ ਕਰ ਰਹੇ ਆ। ਤੇ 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 ਇੱਕ ਤੇ ਤੇ ਬਹੁਤ ਹੋਈ ਜਾਂਦੀ ਆ। ਬੱਲੀ ਦੀ ਵੇਟ ਕਰ ਰਹੇ ਆ, ਫਿਰ ਪੀਂਦੇ ਆਪਾਂ ਚਾਹ। ਉਹ ਆ ਜਾਂਦੋ ਉਹੀ ਢਾਬਾ। ਚਲੋ ਦੇਖਦੇ ਆ ਕਦ ਕੁ ਆਉਂਦਾ। ਆ ਜਾਓ, ਚਾਹ ਚੂ ਪੀਏ ਜਾਨੂੰ। ਚੱਲਦੇ ਆ ਆਪਾਂ ਢਾਬੇ ਦੇ ਨੂੰ, ਢਾਬੇ ਤੇ ਚਾਹ ਚੂ ਪੀ ਕੇ ਫੇਰ ਚੱਲਾਂਗੇ ਅੱਗੇ ਨੂੰ ਘਰਾਂ ਨੂੰ। ਗੱਡੀ ਅੱਜ ਖੜੀ ਆ, ਟਿੱਪਰ ਦਾ ਕੰਮ ਹੋ ਰਿਹਾ ਲੱਗਦਾ, ਸ਼ਾਫਟ ਖੋਲੀ ਹੋਈ ਆ। ਤੇ ਤੇ ਆ ਜਾਓ, ਚਾਹ ਚੂ ਪੀ ਕੇ ਫੇਰ ਕਰਦੇ ਆ ਗੱਲਬਾਤ। ਚਾਹ ਪੀਏ ਪਹਿਲਾਂ, ਆ ਜਾਓ। ਚਾਹ ਚੂ ਲਈ ਆਪਾਂ ਨੇ ਪੀ ਹੁਣ, ਤੇ ਹੁਣ ਚੱਲਦੇ ਆਪਾਂ ਘਰਾਂ ਨੂੰ। ਬੱਲੀ ਵੀ ਆ ਗਿਆ, ਚਾਹ ਅਸੀਂ ਪੀ ਲਈ ਆ, ਨਵੀਂ ਟਾਈਮ ਲੱਗ ਜਾਣਾ। ਚੱਲ ਜੀ ਘਰ ਨੂੰ ਚੱਲਦੇ ਆ, ਧੁੱਪਾ ਵਾਲੀ ਆ, ਆਓ ਚੱਲੀਏ। ਸਟੀਅਰਿੰਗ ਠੀਕ ਹੋ ਗਿਆ ਹੁਣ? ਹਾਂ, ਇਹਨੂੰ ਪਤਾ ਨਹੀਂ ਕਿਆ। ਦੇਖੋ ਇਹਦੇ ਲੱਛਣ, ਪਿੱਛੇ ਕਿੰਨੀ ਜਗ੍ਹਾ ਛੱਡਤੀ, ਉਰੇ ਐਨ ਨਾਲੇ ਜੋੜਤੀ। ਕੀ ਕਹੀਏ ਇਹਨੂੰ, ਫਿਰ ਕਹਿੰਦੇ ਆ ਮੈਨੂੰ ਸਾਗਰ ਕਹਿੰਦੇ ਆ। ਚਲੋ ਚੱਲੀਏ ਫਿਰ, ਆ ਜਾਓ। ਉਹ ਦੇਖੋ ਸਾਗਰ ਕੀ ਕਰਦਾ ਪਿੱਛੇ, ਉਹ ਦੇਖੋ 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 ਕੀ ਕਰਦਾ। ਗਰਮੀ ਦੇ ਵਿੱਚ ਰੋਡ ਦੇ ਉੱਤੇ ਬੁਰਾ ਹਾਲ ਹੋਇਆ ਹੋਇਆ ਇਸ ਟਾਈਮ, ਜਮਾਂ ਹੀ ਬੁਰਾ ਹਾਲ, ਇੰਨਾ ਜ਼ਿਆਦੀ ਗਰਮੀ ਆ। ਸਾਡਾ ਤਾਂ ਜ਼ਿਆਦਾ ਬੁਰਾ ਹਾਲ ਹੁੰਦਾ, ਕਾਰਾਂ 'ਚ ਤਾਂ ਏਸੀ ਵੀ ਹੁੰਦੇ ਆ। ਆਹ ਫਰਕ ਆ ਬਾਹਰ ਅਤੇ ਇੱਥੇ ਹੀ ਡਰਾਈਵਰੀ ਦਾ, ਨਾ ਏਸੀ ਆ ਨਾ ਕੁਛ ਆ। ਹੁਣ ਕੂਲਰ ਲਾਵਾਂਗੇ, ਕੂਲਰ ਨੂੰ ਵੀ ਗਰਮ ਹਵਾ ਮਾਰਦਾ ਸੀ ਜੀ ਗਰਮੀ 'ਚ ਤਾਂ ਫਿਰ। ਆ ਜਾਓ ਚੱਲਦੇ ਆ ਹੌਲੀ ਹੌਲੀ, ਹਵਾ ਵੀ ਨਹੀਂ ਲੱਗ ਰਹੀ। ਮਾਲਕਪੁਰ ਪੁੱਜ ਗਏ ਆਪਾਂ, ਛਾਵਾਂ ਛਾਵਾਂ ਜਾ ਰਹੇ ਆ, ਗਰਮੀ ਬਹੁਤ ਆ, ਮੌਸਮ ਬਿਲਕੁਲ ਗਰਮ ਹੋਇਆ ਹੋਇਆ ਇਸ ਟਾਈਮ। ਆਜੋ ਚੱਲਦੇ ਆ ਜਾਨੂੰ ਹੌਲੀ ਹੌਲੀ। ਗਰਮੀ ਤਾਂ ਹੈਗੀ ਉਹ ਹੈਗੀ ਆ, ਮੈਨੂੰ ਲੱਗਦਾ ਬੱਲੀ ਦੇ ਦਿਮਾਗ 'ਚ ਵੀ ਗਰਮੀ ਪੈ ਗਈ। ਮੇਰੇ ਵਾਲੀ ਸੱਠ ਤੇ ਆ ਇਸ ਟਾਈਮ, ਇਹ ਹਿਸਾਬ ਨਾਲ ਇਹ ਸੱਤਰ ਤੇ ਜਾ ਰਿਹਾ ਇੰਨੀ ਗਰਮੀ ਦੇ ਵਿੱਚ ਵੀ। ਕੀ ਕਰੀਏ ਹੁਣ, ਇਹਨੂੰ ਗਰਮੀ ਜ਼ਿਆਦਾ ਲੱਗ ਰਹੀ ਆ ਬਾਈ। ਰੋਪੜ ਗਏ ਪੁੱਜ ਆਪਾਂ ਸਦਰ ਥਾਣੇ ਦੇ ਕੋਲ। ਚਲੋ ਅੱਜ ਚੱਲੀਏ ਫਿਰ ਹੌਲੀ ਹੌਲੀ, ਜਾਂਦੇ ਦੇਖਦੇ ਆ, ਕਰਦੇ ਆ ਗੱਲਬਾਤ। ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਆਜੋ ਚੱਲੀਏ ਫਿਰ।
ਨਹਿਰ ਦੇ ਨਾਲ ਆ ਕੇ ਸਾਹ ਜਿਹਾ ਆਇਆ ਥੋੜਾ ਜਿਹਾ, ਹੁਣ ਲੱਗਣ ਲੱਗੀ ਆ ਠੰਡੀ ਠੰਡੀ ਹਵਾ ਜੀ ਥੋੜੀ ਜਿਹੀ। ਇਹਦਾ ਬੁਰਾ ਹਾਲ ਹੋਇਆ ਇਹਦਾ ਗਰਮੀ ਨਾਲ, ਧੁੱਪਾਂ ਨਾਲ। ਹੁਣ ਸਾਹ ਜੇ ਸਾਹ ਪਏ ਆ ਥੋੜੇ ਜੇ। ਆ ਜਾਓ ਚੱਲੀਏ ਹੌਲੀ ਹੌਲੀ। ਨਹਿਰ ਦੇ ਨਾਲ ਗੱਡੀ ਚਲਾ ਗਿਆ ਹਾਂ ਨਜ਼ਾਰਾ, ਹਵਾ ਲੱਗੀ ਜਾਂਦੀ ਹੈ ਠੰਡੀ ਠੰਡੀ ਜੀ। ਪਿੱਛੇ ਦਾ ਬੁਰਾ ਹਾਲ ਤਾਂ ਗਰਮੀ ਨੇ ਕੀਤਾ ਹੋਇਆ। ਇੱਕ ਗੱਡੀ ਚੋਂ ਸੇਕ ਵੱਜ ਰਿਹਾ, ਉੱਤੇ ਤਾਂ ਧੁੱਪਾ ਸੇਕ ਲੱਗੀ ਹੋਈ ਦੀ ਮਾਰਨ। ਨਹਿਰ ਦੇ ਨਾਲ ਠੀਕ ਆ। ਹੁਣ ਚੱਲਦੇ ਆ ਆਪਾਂ ਹੌਲੀ ਹੌਲੀ। ਚਮਕੌਰ ਸਾਹਿਬ ਵਾਲੀ ਸਾਈਡ ਨੂੰ ਹੋ ਗਏ ਹੋਏ ਆਪਾਂ ਨਹਿਰ ਦੇ ਨਾਲ ਨਾਲ। ਬੰਦੇ ਮਾਲ ਕਲਾ, ਮਹਿਲ ਕਲਾ, ਇਹ ਮਹਿਲ ਕਲਾ। ਅੱਗੇ ਛੋਟੇ ਹੁੰਦੇ ਇਹਨੂੰ ਬੰਦੇ ਮਾਰਨ ਕਲਾ ਦੱਸੀ ਜਾਂਦੇ ਹੁੰਦੇ ਸੀ, ਬੰਦੇ ਮਾਰਨ ਕਲਾ, ਇਹ ਬੰਦੇ ਮਾਲ ਕਲਾ। ਚਲੋ ਚੱਲੀਏ ਫਿਰ, ਆ ਜਾਓ। ਹੌਲੀ ਹੌਲੀ ਚੱਲਦੇ ਆ ਘਰਾਂ ਨੂੰ, ਘਰ ਜਾ ਕੇ ਦੇਖਦੇ ਆ, ਬਾਕੀ ਕਰਦੇ ਆ ਜਾਨੂੰ ਰਸਤੇ ਦੇ ਵਿੱਚ ਗੱਲਬਾਤ ਕਿਤੇ। ਆ ਜਾਓ। ਚਮਕੌਰ ਸਾਹਿਬ ਕੋਲ ਪੁੱਜ ਚਲੇ ਆ। ਪਿੱਛੇ ਆਉਂਦਾ ਕੈਂਟਰ ਵਾਲਾ ਇੱਕ, ਇਹਦੇ ਬਾਹਲੀ ਅੱਗ ਲੱਗੀ ਹੋਈ ਆ, ਦੇ ਹੋਰਨ ਤੇ ਹੋਰਨ ਮਾਰੀ ਜਾ ਰਿਹਾ। ਬਈ ਤੈਨੂੰ ਪਾਸ ਕਿੱਥੋਂ ਇੱਥੇ ਖੜੀ ਕਰਕੇ ਪਾਸ ਦੇ ਦਈਏ ਅਸੀਂ। ਸੋਚਣ ਵਾਲਾ ਹੋਵੇ ਬੰਦਾ, ਹੁਣ ਕਿਆ ਕਹਿਣਾ ਇਹਨਾਂ ਲੋਕਾਂ ਨੂੰ। ਦੇਖੋ ਕਿਆ ਗਾਲੀ ਕਰ ਰਿਹਾ। ਸਾਹਮਣੇ ਤੋਂ ਗੱਡੀ ਆ ਰਹੀ ਆ, ਕਦੀ ਬਰਾਬਰ ਲਿਆ ਰਿਹਾ, ਫੇਰ ਬ੍ਰੇਕਾਂ ਮਾਰ ਰਿਹਾ। ਹੁਣ ਇੱਥੋਂ ਪਾਸ ਭਰ ਹੁੰਦਾ, ਇੱਥੋਂ ਭਰ ਨਹੀਂ ਰਿਹਾ, ਹੁਣ ਪਿੱਛੇ ਹੋ ਗਿਆ। ਉਹ ਸਾਹਮਣੇ ਤੋਂ ਫੇਰ ਕਾਰ ਆ ਗਈ ਨੇ, ਫੇਰ ਪਾਸ ਭਰਨ ਦੀ ਕਰਨਾ। ਆਹ ਢਾਬੇ ਦਾ ਵੀ ਰੋਟੀ ਪਾਣੀ ਠੀਕ ਆ, ਚਮਕੌਰ ਸਾਹਿਬ ਦੇ ਕੋਲ ਆ ਇਹ ਢਾਬਾ, ਇਹ ਪਿੰਡਾਂ ਕੋਲ। ਰੋਟੀ ਪਾਣੀ ਠੀਕ ਆ ਇੱਥੇ। ਤੇ ਆਪਾਂ ਪਹੁੰਚ ਗਏ ਨੇ ਚਮਕੌਰ ਸਾਹਿਬ, ਹੁਣ ਘਰਾਂ ਨੂੰ ਮੁੜਦੇ ਆ। ਧੁੱਪਾਂ ਬਹੁਤ ਆ, ਸਾਹਮਣੇ ਤੁਹਾਨੂੰ ਦਿਖ ਰਹੀ ਹੋਣੀ ਆ। ਆ ਜਾਓ ਹੁਣ ਘਰਾਂ ਨੂੰ ਚੱਲੀਏ ਆਪਾਂ, ਘਰ ਜਾ ਕੇ ਗੱਡੀ ਲਾ ਕੇ ਫੇਰ ਕਰਦੇ ਆ ਗੱਲਬਾਤ। ਆ ਜਾਓ। ਆਪਾਂ ਘਰਾਂ ਪੁੱਜ ਗਏ ਨੇ ਤੇ ਗੱਡੀ ਲਾਤੀ ਤੇ ਕਰਦੇ ਆ ਗੱਲਬਾਤ ਆਪਾਂ ਫਿਰ। ਆ ਜਾਓ। ਹਾਂਜੀ, ਕੀ ਹਾਲ ਚਾਲ ਆ? ਇੱਕ ਵਾਰ ਫੇਰ ਤੋਂ ਸਵਾਗਤ ਆ ਤੁਹਾਡੇ ਆਪਣੇ YouTube channel trucking life ਦੇ ਉੱਤੇ। ਸਵੇਰ ਦੇ ਸਾਢੇ ਤਿੰਨ ਹੋ ਗਏ ਜੀ ਤੇ ਆਪਾਂ ਲੁਧਿਆਣੇ ਨੂੰ ਜਾਣ ਨੂੰ ਤਿਆਰ ਨੇ। ਹੁਣ ਗੱਡੀ ਨੂੰ ਸੈਲਫ ਮਾਰ ਲਈ ਹੋਈ ਆ ਤੇ ਹੁਣ ਤੁਰਦੇ ਆਪਾਂ। ਮੌਸਮ ਵੀ ਠੰਡਾ ਜਿਹਾ। ਆਜੋ ਚੱਲੀਏ, ਜਾਂਦੇ ਹੋਏ ਕਰਦੇ ਆ ਗੱਲਬਾਤ ਬਾਕੀ ਜਿੱਦਾਂ ਵੀ ਹੋਇਆ। ਆਜੋ। ਲਓ ਜੀ, ਤੁਰ ਪਏ ਆਪਾਂ।
ਘਰਾਂ ਤੋਂ ਨਿਕਲ ਆਏ ਤੇ ਜਾ ਰਹੇ ਆ ਰਸਤੇ ਦੇ ਵਿੱਚ, ਨਹਿਰ ਤੇ ਚੜ੍ਹਨਾ ਹਾਲੇ ਜਾ ਕੇ। ਆਜੋ ਚੱਲੀਏ ਫਿਰ ਹੁਣ ਨਹਿਰ ਤੇ ਜਾ ਕੇ ਚੜ੍ਹਦੇ ਆ ਰੋਡ ਦੇ ਉੱਤੇ। ਮੁੜ ਗਏ ਆਪਾਂ ਨਹਿਰ ਤੋਂ, ਜਾ ਰਹੇ ਆ ਹੌਲੀ ਹੌਲੀ ਹੁਣ ਆਪਾਂ। ਠੰਡ ਜੀ ਹੋਈ ਹੋਈ ਆ ਇਸ ਟਾਈਮ। ਆਜੋ ਚੱਲੀਏ ਫਿਰ ਹੌਲੀ ਹੌਲੀ। ਲੈ ਫਿਰ ਮੇਰਿਆ ਮਾਰਤੀ ਆਪਣੇ ਡੈਮ ਤੈਨੂੰ। ਆਜੋ ਚੱਲਦੇ ਆ ਫਿਰ ਹੌਲੀ ਹੌਲੀ, ਜਿੱਦਾਂ ਵੀ ਹੋਇਆ ਕਰਦੇ ਆ ਗੱਲਬਾਤ ਆਪਾਂ। ਆਜੋ। ਗਲੀ ਵਾਲਾ ਪੁਲ ਪਾਰ ਕਰ ਲਿਆ ਆਪਾਂ ਨੇ ਤੇ ਹੁਣ ਢਾਬੇ ਤੇ ਖੜ ਕੇ ਚਾਹ ਚੂ ਪੀਂਦੇ ਅੱਗੇ ਜਾ ਕੇ। ਬਾਕੀ ਰਾਜੂ ਨੂੰ ਵੀ ਫੋਨ ਕਰਦੇ ਆ। ਰਾਤ ਫੋਨ ਕੀਤਾ ਸੀ, ਚੱਕਿਆ ਨਹੀਂ ਹੈਗਾ, ਜ਼ਿਆਦਾ ਹਨੇਰਾ ਹੋ ਗਿਆ ਸੀ ਉਹਨੂੰ। ਚਲੋ ਹੁਣ ਦੇਖਦੇ ਆ ਕਰਕੇ। ਆਜੋ ਚੱਲੀਏ, ਪਹਿਲਾਂ ਚਾਹ ਪੀਏ ਢਾਬੇ ਤੇ। ਢਾਬੇ ਤੇ ਗਏ ਆਪਾਂ ਪੁੱਜ ਤੇ ਹੁਣ ਚਾਹ ਚੂ ਪੀਂਦੇ ਆ ਇੱਥੇ। ਚਾਹ ਚੂ ਪੀ ਕੇ ਫੇਰ ਦੇਖਦੇ ਆ, ਕਰਦੇ ਆ ਗੱਲ। ਆ ਜਾਓ ਆ ਜਾਓ, ਪਹੁੰਚ ਗਏ ਢਾਬੇ ਦੇ ਉੱਤੇ ਆਪਾਂ। ਹੁਣ ਪੀਂਦੇ ਆ ਚਾਹ। ਠੰਡਾ ਹਵਾ ਚੱਲਦੀ ਆ ਠੰਡੀ ਠੰਡੀ। ਚਾਹ ਚੂ ਪੀ ਕੇ ਫੇਰ ਕਰਦੇ ਆ ਗੱਲ। ਆ ਜਾਓ। ਹਾਂਜੀ, ਚਾਹ ਚੂ ਲਈ ਆਪਾਂ ਨੇ ਪੀ ਤੇ ਹੁਣ ਚੱਲਦੇ ਆ ਗੱਡੀ ਲੈ ਕੇ ਘੋੜੇ ਨੂੰ ਪਾਰਕਿੰਗ 'ਚ ਨੂੰ। ਰਾਜੂ ਨੂੰ ਕਰਤਾ ਸੀ ਫੋਨ, ਉਠਾ ਤੇ ਆਪਾਂ ਨੇ ਉਹ। ਹੁਣ ਆਪਾਂ ਜਾ ਕੇ ਉਹਨੂੰ ਚੱਕਦੇ ਆ। ਚੱਲੀਏ ਫਿਰ।
ਆਪਾਂ ਗਏ ਪੁੱਜ ਨੀਲੋ, ਨੀਲੋ ਤੋਂ ਲੁਧਿਆਣਾ ਵਾਲੀ ਸਾਈਡ ਨੂੰ ਮੁੜ ਗਏ ਹੋਏ ਆਪਾਂ। ਚੱਲਦੇ ਆ ਹੁਣ ਆਪਾਂ ਕੁਹਾੜੇ ਨੂੰ, ਆ ਜਾਓ ਹੌਲੀ ਹੌਲੀ, ਬਾਕੀ ਦੇਖਦੇ ਆ ਜਾ ਕੇ ਉੱਥੇ ਜਿੱਦਾਂ ਵੀ ਹੋਇਆ। ਆ ਜਾਓ ਚੱਲੀਏ। ਹੀਰਾ ਪਿੰਡ ਪੁੱਜ ਗਏ ਨੇ, ਇਸ ਟਾਈਮ ਸੁੰਨਾ ਰੋਡ ਆ। ਚਲੋ ਆਜੋ ਚੱਲਦੇ ਆ ਜਾਨੂੰ ਕੁਹਾੜੇ। volvo ਆ ਗਈ volvo. ਆਜੋ ਜਾਨੂੰ ਕੁਹਾੜੇ ਚੱਲਦੇ ਆ, ਫਿਰ ਕਰਦੇ ਆ ਗੱਲਬਾਤ, ਦੇਖਦੇ ਆਏ ਕਿ ਨਹੀਂ ਆਏ ਉਹ। ਆਜੋ। ਕੁਹਾੜੇ ਪਾਰਕਿੰਗ 'ਚ ਪੁੱਜ ਗਏ, ਉਹ ਵੀ ਤੁਰ ਪਏ ਉੱਥੇ ਤੋਂ ਘਰ ਤੋਂ ਦਸ ਕੁ ਮਿੰਟ 'ਚ ਆ ਜਾਣਾ ਉਹਨੇ। ਚਲੋ ਆਜੋ ਜਾਨੂੰ ਵੇਟ ਕਰਦੇ ਆਪਾਂ, ਆਜੋ। ਲਓ ਵੀ ਸੱਜਣੋ, ਪੁੱਜ ਗਏ ਸਨ ਵਿਊ ਦੇ ਵਿੱਚ। ਇੱਥੇ ਫਸੀ ਸੀ ਆਪਣੀ ਉਸ ਦਿਨ ਗੱਡੀ ਇੱਥੇ, ਤੇ ਹੁਣ ਪੁੱਜ ਗਏ ਨੇ ਆਪਾਂ ਰੋਡ ਤੇ ਹੀ ਲਾ ਲਈ। ਆਹ ਜਗ੍ਹਾ ਸੀ ਉਹ, ਇੱਥੇ ਗੱਡੀ ਫਸੀ ਸੀ, ਹੁਣ ਲਾ ਲਈ ਰੋਡ ਤੇ। ਚਲੋ ਦੇਖਦੇ ਆ, ਕਰਦੇ ਆ ਖਾਲੀ, ਆ ਜਾਓ। ਗੱਡੀ ਦੋ ਸੌ ਬੋਰੀ ਲਾਤੀ ਆਪਾਂ ਨੇ ਉਰੇ। ਹੁਣ ਹੁਣ ਇੱਕ ਜਗ੍ਹਾ ਸੱਠ ਲਾ ਕੇ ਆਣੀ, ਇੱਕ ਜਗ੍ਹਾ ਸੌ ਲਾਣੀ ਆ। ਚਲੋ ਚੱਲੀਏ ਫਿਰ, ਹੁਣ ਹੋਈਏ ਵਿਹਲੇ ਜਿਹੇ ਜਾ ਕੇ, ਆ ਜਾਓ। ਹਾਂਜੀ, ਆਪਾਂ ਨੇ ਤਾਰਤੀ ਗੱਡੀ ਦੋ ਸੌ ਬੋਰੀ, ਤੇ ਬਾਕੀ ਹੁਣ ਸੱਠ ਬੋਰੀ ਹੋਰ ਪਾਸੇ ਲਾਉਣੀ ਆ ਜਾ ਕੇ, ਤੇ ਕਰਦੇ ਆ ਗੱਲਬਾਤ ਆਪਾਂ ਫਿਰ ਬਾਕੀ ਜਿੱਦਾਂ ਵੀ ਹੋਇਆ। ਆ ਜਾਓ, ਬਣੇ ਰਹੋ ਨਾਲ। ਪੁੱਜ ਗਏ ਦੂਜੀ ਜਗ੍ਹਾ ਤੇ, ਸੱਠ ਬੋਰੀਆਂ ਲਾਉਣੀਆਂ ਸੀ ਇੱਥੇ, ਤੇ ਬਾਕੀ ਦੇਖਦੇ ਸੌ ਬੋਰੀ ਰਸਤੇ 'ਚ ਜਾਂਦੇ ਹੋਏ ਨੇ ਲਾ ਕੇ ਜਾਣੀ ਆ। ਇਹ ਲੇਬਰ ਦੇਣੀ ਆ, ਲਵਲੀ ਨੂੰ ਦਿੰਦੇ ਆ ਜਾ ਕੇ। ਮੌਸਮ ਹੁਣ ਥੋੜ੍ਹਾ ਜਿਹਾ ਗਰਮ ਹੋਇਆ, ਨਹੀਂ ਤਾਂ ਐਵੇਂ ਲੱਗਦਾ ਜਿਵੇਂ ਬਿਲਕੁਲ ਠੰਡਾ ਹੀ ਹੋ ਗਿਆ ਹੋਇਆ ਅੱਜ, ਹਵਾ ਚੱਲਦੀ ਸੀ ਠੰਡੀ। ਚਲੋ ਆ ਜਾਓ, ਖਾਲੀ ਕਰਕੇ ਕਰਦੇ ਆ ਗੱਲਬਾਤ, ਆ ਜਾਓ। ਕਿਤੇ ਦੂਰ ਜਾਣੀ ਹੋਣੀ ਆ ਤਾਂ ਕਰਕੇ,
हाँ
ਜਿਵੇਂ ਇੱਥੇ ਤੋਂ ਬਠਿੰਡੇ ਬਠੁੰਡੇ ਜਾਣੀ ਹੋਵੇ ਬਰਾਤ, ਕੋਈ ਬੰਦਾ ਸਾਜਰੇ ਉਸ ਹਿਸਾਬ ਨਾਲ ਤੁਰਦਾ।
हाँ, ਮੱਥਾ ਮੁੱਥਾ ਟੇਕ ਕੇ ਕਹਿੰਦਾ ਸੱਚ ਨੇ।
ਹਾਂ, ਤਿੰਨ ਚਾਰ ਘੰਟੇ ਤਾਂ ਲੱਗੇ ਜਾਂਦੇ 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 ਚਾਰ ਪੰਜ ਘੰਟੇ।
चलते में कह रहा था हाँ, चलते कहना अरे यार घुमाने तो, तो गाड़ी मुझे जाना है।
ਉਹ ਤੁਹਾਡੇ ਬਰਾਤ ਦੇ ਚੱਕਰ 'ਚ ਮੈਂ ਡਾਕਟਰ 'ਚ ਫਸ ਜਾਣਾ।
ਜਿੱਦਾਂ ਤੁਸੀਂ ਬੱਲੀ ਵਾਲੀ ਰਵੀ ਦੇ ਨਹੀਂ ਲੱਗੇ ਤੇ ਉਦੋਂ ਲੈ ਕੇ ਆ ਜਾਂਦੀ ਟੀ ਐਸ ਦੇ ਦੋ ਸੌ ਸੱਠ ਲਾ ਕੇ ਉਰੇ ਲੈ ਕੇ ਆਏ ਤੇ।
हाँ। इधर से तो उतार के चले गए।
ਹਾਂਜੀ, ਪੁੱਜ ਗਏ ਆਪਾਂ ਇੱਕ ਹੋਰ ਜਗ੍ਹਾ, ਤੀਜੀ ਜਗ੍ਹਾ ਪੁੱਜ ਗਏ ਨੇ। ਹੁਣ ਆਪਣੀ ਖਾਲੀ ਹੋ ਜਾਣੀ ਇੱਥੇ ਤੇ ਬਾਕੀ ਕਰਦੇ ਆ ਗੱਲਬਾਤ ਜੀ ਆ ਕੇ ਜਿੱਦਾਂ ਵੀ ਹੋਇਆ। ਚੀਮਾ ਬਿਲਡਿੰਗ ਮਟੀਰੀਅਲ ਤੇ ਪੁੱਜ ਗਿਆ ਬਾਈ, ਚੀਮਾ ਬਿਲਡਿੰਗ ਮਟੀਰੀਅਲ ਤੇ। ਤੇ ਜਗ੍ਹਾ ਪੂਰੀ ਪੂਰੀ ਆ। ਗੱਡੀ ਲਾਤੀ ਆਪਾਂ ਨੇ ਦੱਬ ਕੇ ਸਾਈਡ ਤੇ। ਆ ਜਾਓ, ਖਾਲੀ ਕਰਕੇ ਫਿਰ ਕਰਦੇ ਆ ਗੱਲਬਾਤ। ਲਵਲੀ ਨੂੰ ਦਿੰਦੇ ਆ ਜਾ ਕੇ ਲੇਬਰ। ਲੱਗੇ ਹੋਏ ਨੇ, ਆਪਾਂ ਗੱਡੀ 'ਚ ਬੈਠੇ ਹੋਏ ਨੇ, ਕੀ ਕਰੀਏ ਕੰਮੇ ਦਾਦਾ। ਉਹ ਦੇਖੋ ਚੱਕਣ ਲੱਗੇ ਬੋਰੀਆ ਸੀਸੇ ਜਿਹਨੂੰ ਦੇਖੋ। ਖਾਲੀ ਕਰਕੇ ਲਵਲੀ ਨੂੰ ਦੇਤੀ ਲੇਬਰ। ਉਹ ਖੜੀ ਹੈ ਗੱਡੀ ਤੇ ਟਰੈਕਟਰ ਵਾਲੀ ਆਉਂਦੀ ਐ ਇੱਧਰੋਂ, ਪਿੱਛੇ ਤੋਂ ਟਿੱਪਰ ਆਉਂਦਾ ਖਿੱਚੀ ਖਿੱਚ। ਚਲੋ ਫਿਰ ਚੱਲਦੇ ਆ ਹੁਣ ਆਪਾਂ, ਆ ਜਾਓ, ਜਾਂਦੇ ਹੋਏ ਕਰਦੇ ਆ ਗੱਲਬਾਤ। ਜਿੱਦਾਂ ਵੀ ਹੋਇਆ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ, ਭਾਵੇਂ ਇੱਕ ਜਣਾ ਪੰਜਾਹ ਪੰਜਾਹ ਕਮੈਂਟ ਕਰ ਦਿਆ ਕਰੋ। ਇਹਨੂੰ ਬਾਹਲੀ ਅੱਗ ਲੱਗੀ ਹੋਈ ਆ। ਚਲੋ ਚੱਲਦੇ ਆ ਜਾਓ ਹੁਣ। ਰੋਡ ਬਣਾਤਾ ਵਧੀਆ, ਜਾਮ 'ਚ ਤਾਂ ਧੱਕੇ ਖਾ ਰਹੇ ਆ ਕਈ ਹੁਣ, ਪਰ ਰੋਡ ਵਧੀਆ ਬਣ ਗਿਆ। ਦੋ ਤਿੰਨ ਦਿਨ ਹੋਰ ਲੱਗਣੇ ਆ ਰੋਡ ਨੂੰ, ਪੰਗ ਵਰਗਾ ਰੋਡ ਬਣ ਜਾਣਾ। ਇੱਧਰ ਵਾਲੇ ਬਣਨਾ ਆਹ ਬਣਾਤਾ ਐਨ ਟਿਪ ਟੌਪ। ਲੰਘ ਜਾ ਲੰਘ ਜਾ ਲੰਘ ਜਾ ਬਾਈ। ਚਲੋ ਆ ਜਾਓ ਚੱਲੀਏ ਫੇਰ ਹੁਣ ਸਾਹਨੇਵਾਲ ਨੂੰ। ਸਾਹਨੇਵਾਲ ਸ਼ਹਿਰ, ਉਹ ਗਦਰ ਵਾਲੇ ਗੱਦਾਰ ਦਾ ਸ਼ਹਿਰ, ਜਿਹੜਾ ਆਪਣੇ ਯਾਰ ਦਾ ਨਹੀਂ ਬਣਿਆ। ਇਹ ਸ਼ਹਿਰ ਉਹ ਬੰਦੇ ਦਾ। ਆ ਜਾਓ ਚੱਲੀਏ ਫਿਰ ਹੁਣ, ਕਰੀਏ ਪਾਰ ਸ਼ਹਿਰ ਨੂੰ। ਸਾਹਨੇਵਾਲ ਪਰ ਚੱਲੇ ਐਂਟਰੀ ਗੇਟ ਤੇ, ਤੇ ਹੁਣ ਆਪਾਂ ਇੱਥੇ ਤੋਂ ਮੁੜਨਾ ਖੱਬੇ ਹੱਥ। ਅੱਗੇ ਵੀ ਭੀੜ ਹੋਣੀ ਆ ਪੁਲ ਦੇ ਥੱਲੇ, ਇਹਦੇ ਨਾਲੋਂ ਆਪਾਂ ਇੱਧਰ ਹੀ ਮੁੜ ਜਾਣਾ। ਨਾਲੇ ਨੋ ਐਂਟਰੀ ਦਾ ਬੋਰਡ ਵੀ ਆ। ਇਸ ਟਾਈਮ ਆ ਕੇ ਖੜੇ ਜਾਂਦੇ ਆ ਪੁਲਿਸ ਵਾਲੇ। ਨੌ ਤਾਂ ਵੱਜੇ ਗਏ ਨੇ, ਸਾਢੇ ਨੌ ਹੋ ਗਏ। ਚਲੋ ਫਿਰ ਆ ਚੱਲੀਏ।
ਇੱਥੇ ਨੂੰ ਮੁੜ ਜਾਣਾ ਜਿੱਥੇ ਬੋਰਡ ਲੱਗਿਆ ਹੋਇਆ ਨੋ ਐਂਟਰੀ ਦਾ, ਰੋਂਗ ਸਾਈਡ ਆਉਣਾ ਪੈਂਦਾ। ਤੇ ਆਹ ਪੁਲ ਦੇ ਥੱਲੇ ਨੂੰ ਆ ਕੇ ਦੁਬਾਰਾ ਸਾਹਨੇਵਾਲ ਵਾਲੀ ਸਾਈਡ ਨੂੰ ਹੋ ਜਾਂਦੇ ਆ। ਟ੍ਰੈਫਿਕ ਵੀ ਵੱਜ ਜਾਂਦੀ ਆ, ਨੋ ਐਂਟਰੀ ਵੀ ਵੱਜ ਜਾਂਦੀ ਆ। ਵਿਚਾਰੇ ਦਾ ਤੇਲ ਮੁੱਕ ਗਿਆ ਬਾਈ ਦਾ। ਘੁੰਮ ਕੇ ਤਾਂ ਪਰਲੀ ਸਾਈਡ ਤੋਂ ਵੀ ਆ ਜਾਂਦੇ, ਜੇ ਰੋਂਗ ਸਾਈਡ ਨਹੀਂ ਆਉਣਾ ਤਾਂ ਏਅਰਪੋਰਟ ਵਾਲੇ ਪੁਲ ਦੇ ਥੱਲੇ ਤੋਂ ਗੱਡੀ ਘੁੰਮ ਕੇ ਆ ਜਾਂਦੀ ਆ। ਆਹ ਦੇਖੋ ਕਿੰਨੀ ਕਾਹਲੀ ਆ ਇਹਨਾਂ ਨੂੰ ਬਈ, ਗੱਡੀ ਇੱਧਰ ਉੱਧਰ ਦਾ ਹੋ ਲੈਣ ਦਿਆ ਕਰੋ। ਗੱਡੀ ਕੱਟ ਕੇ ਰੋਡ ਤੇ ਆ ਰਹੀ ਆ, ਕਾਰਾਂ ਵਾਲੇ ਦੇ ਵਿੱਚ ਢੂਹੇ 'ਚ ਵਾੜ ਦਿੰਦੇ ਆ ਲਿਆ ਕੇ। ਆਜੋ ਚੱਲੀਏ ਕੁਹਾੜੇ ਨੂੰ ਹੁਣ। ਸਾਹਨੇਵਾਲ ਤੋਂ ਕੁਹਾੜਾ, ਤੇ ਕੁਹਾੜੇ ਤੋਂ ਨੀਲੋ, ਨੀਲੋ ਤੋਂ ਚਮਕੌਰ। ਉਹ ਸਾਹਮਣੇ ਸਕ੍ਰੈਪ ਵਾਲੀ ਗੱਡੀ ਆ ਰਹੀ ਆ, ਚਾਦਰਾਂ ਚੁਦਰਾਂ ਜੀਆਂ ਭਰੀਆਂ ਟੁੱਟੀਆਂ ਭੱਜੀਆਂ ਜੀਆਂ। ਰੋਡ ਦੇ ਉੱਤੇ ਪੱਤੀਆਂ ਗੇਰਦਾ ਜਾਈ ਜਾਂਦਾ ਪਤੰਦਰ। ਇਹ ਕਰਾਊਂਗਾ ਲੱਗਦਾ ਅੱਜ ਕਿਸੇ ਦੇ ਟਾਇਰ ਦਾ ਕੁੰਡਾ, ਚਾਹੇ ਕਿਸੇ ਕਾਰ ਵਾਲੇ ਦਾ ਕਰਾਵੇ, ਚਾਹੇ ਕਿਸੇ ਮੋਟਰਸਾਈਕਲ ਵਾਲੇ ਦਾ ਕਰਾਵੇ। ਕਰਾਉਣ ਨੂੰ ਬੜੀ ਗੱਡੀ ਦਾ ਵੀ ਕਰਾ ਸਕਦਾ। ਫੱਟੇ ਵਾਲਾ ਨਹੀਂ, ਇਹਦੇ ਫੱਟੇ ਪਾ ਕੇ ਸਹੀ ਰਹਿਣ ਦੇ ਜੇ ਫੱਟੇ ਪਾਏ ਹੁੰਦੇ। ਆਜੋ ਚੱਲੀਏ, ਦੇਖਦੇ ਆ ਕਿੰਨਾ ਕੁ ਸਮਾਨ ਗਿਰਦਾ ਜਾਂਦਾ ਜਾਨੂੰ। ਇਹ ਕੁਹਾੜਾ ਚੌਂਕ ਕਰ ਲਿਆ ਆਪਾਂ ਨੇ ਪਾਰ, ਤੇ ਹੁਣ ਜਾ ਕੇ ਅੱਗੇ ਚਾਹ ਪੀਂਦੇ ਆ ਕਿਤੇ। ਟ੍ਰੈਫਿਕ ਠੀਕ ਠਾਕ ਜਿਹਦੀ ਇੰਨੀ ਹੈ ਨਹੀਂ ਸੀ। ਆਜੋ ਚੱਲੀਏ ਫਿਰ ਹੁਣ ਅੱਗੇ ਨੂੰ। ਪਹੁੰਚ ਗਏ ਆਪਾਂ ਹੀਰਾ ਪਿੰਡ ਦੇ ਕੋਲ। ਕੁਹਾੜੇ ਤੋਂ ਆਪਾਂ ਤੁਰਿਆ ਆਏ ਸੀ, ਕੁਹਾੜੇ ਦਾ ਆਪਾਂ ਰੁਕੇ ਹੀ ਨਹੀਂ, ਕੁਹਾੜੇ ਤੋਂ ਤੁਰਨਾ ਕੀ ਸੀ। ਹੀਰਾ ਪਿੰਡ ਦੇ ਕੋਲ ਪੁੱਜਣੇ ਵਾਲੇ ਆਪਾਂ। ਅੱਜ ਚੱਲੀਏ ਫਿਰ ਹੌਲੀ ਹੌਲੀ ਹੁਣ। ਕਟਾਣੀ ਕਲਾ ਪੁੱਜ ਗਏ ਆਪਾਂ। ਹੁਣ ਪੀਂਦੇ ਆ ਇੱਥੇ ਕੋਈ ਠੰਡਾ ਠੁੰਡਾ, ਮੌਨਸਟਰ ਮੌਨਸਟਰ ਲੈਂਦੇ ਆ ਤੇ ਫੇਰ ਦੇਖਦੇ ਆ ਅੱਗੇ ਦਾ ਸਫ਼ਰ। ਸਫ਼ਰ ਆਪਣਾ ਘਰ ਤੱਕ ਦਾ। ਆ ਜਾਓ ਫੇਰ ਲਈਏ ਇੱਥੋਂ ਠੰਡਾ ਠੁੰਡਾ, ਫੇਰ ਚੱਲਦੇ ਆਪਾਂ। ਮੌਨਸਟਰ ਤਾਂ ਮਿਲੀ ਨਹੀਂ ਹੈਗੀ ਅੱਜ, ਰੈੱਡ ਬੁੱਲ ਲਈ ਆ। ਹੁਣ ਮੌਨਸਟਰ ਵੀ ਆ ਗਈ। ਸਾਹਮਣੇ ਸਮਾਨ ਉਤਰਦਾ, ਪਰ ਗਰਮ ਆ ਉਹ। ਬੰਦਾ ਆਇਆ ਸੀ, ਕਹਿੰਦਾ ਬਈ ਆ ਗਈ। ਮੈਂ ਹੁਣ ਕਿਆ ਕਰਨੀ ਆ, ਗਰਮ ਆ ਉਹ। ਚਲੋ ਹੁਣ ਤੁਰਦੇ ਆਪਾਂ ਘਰ ਵਾਲੀ ਸਾਈਡ ਨੂੰ। ਆ ਜਾਓ ਚੱਲੀਏ ਘਰ ਵਾਲੀ ਸਾਈਡ ਨੂੰ, ਤੇ ਬਲੌਗ ਦੇ ਨਾਲ ਬਣੇ ਰਹੋ ਤੇ ਆਨੰਦ ਲੈਂਦੇ ਰਹੋ। ਵਿਆਹ ਨੂੰ ਚੱਲੇ ਅੱਜ ਲੱਗਦਾ, ਬਰਾਤ ਬਰੂਤ ਆ ਮੁੰਡੇ ਦੀ, ਪੂਰੀ ਤਿਆਰੀ ਆ।
ਆ ਕਾਰ ਵਾਲਾ ਦੇਖੋ ਕੀ ਕਰਦਾ ਹੁਣ। ਜੇ ਕੋਈ ਬੰਦਾ ਕਹੇ, ਗੱਡੀ ਵਾਲਾ ਕੋਈ ਕਹੇ, ਫੇਰ ਇਹ ਬੋਲਦੇ ਨੇ। ਹਾਂ, ਰੋਡ ਮੈਂ ਇੱਕ ਦਿਨ ਕਹਿੰਦਾ ਸੀ ਇਹਨੇ ਵੀ ਬਣਾਤਾ, ਵਧੀਆ ਬਣਾਤਾ ਬਈ ਸੰਗਤ ਲਈ, ਹੋਲੇ ਮਹੱਲੇ ਵਾਲੀ ਸੰਗਤ ਨੂੰ ਵਧੀਆ ਕਰਤਾ ਰੋਡ ਇਹ, ਪਰ ਰੋਡ ਪੱਟ ਕੇ ਵੀ ਰੱਖਤਾ ਇਹ। ਬਣਾਉਣ ਨੂੰ ਤਾਂ ਟਾਈਮ ਲਾਇਆ ਤਾਂ ਇਹਨਾਂ ਨੇ, ਬਣਾਉਣ ਨੂੰ ਵੀ ਟਾਈਮ ਨਹੀਂ ਲਾਇਆ ਉਹਨਾਂ ਕੇ ਟਾਈਮ ਮੈਨੂੰ ਲੱਗਦਾ ਪੱਟਣ ਨੂੰ ਲਾਇਆ ਇਹਨਾਂ ਨੇ। ਸਾਫ਼ ਕਰਤਾ ਜਮਾਂ ਹੀ, ਲੁੱਕ ਦਾ ਪਤਾ ਵੀ ਨਹੀਂ ਕਿੱਥੇ ਗਈ ਪਾਈ ਹੋਈ। ਗੜੀ ਵਾਲਾ ਪੁਲ ਪਾਰ ਕਰਿਆ ਏ ਆਪਾਂ। ਧੁੱਪਾ ਪੂਰੀ ਚੰਗੀ ਨਿਕਲੀ ਹੋਈ ਆ ਇਸ ਟਾਈਮ, ਇਹਨੂੰ ਕੜਾਕੇ ਦੀ ਧੁੱਪਾ ਕਹਿੰਦੇ ਆ। ਜੇ ਪੰਜਾਬ ਦੇ ਵਿੱਚ ਇਹ ਹਾਲ ਆ ਤਾਂ ਰਾਜਸਥਾਨ, ਐਮਪੀ, ਗੁਜਰਾਤ ਦੇ ਵਿੱਚ ਕੀ ਹਾਲ ਹੋਊਗਾ ਗਰਮੀ ਦਾ। ਬੱਸ ਹੋ ਜਾਂਦੀ ਆ ਉੱਥੇ ਤਾਂ ਗੱਡੀ ਚਲਾਉਣ ਲੱਗਿਆ, ਜੇ ਇੱਥੇ ਸਾਡੀ ਬੱਸ ਹੋ ਜਾਂਦੀ ਆ ਆਹੀ ਟਾਈਮ 'ਚ, ਇੱਥੇ ਕੀ ਹਾਲ ਹੁੰਦਾ ਹੋਊਗਾ। ਲੱਗਦਾ ਜਾ ਕੇ ਦੇਖਣਾ ਹੀ ਪੈਣਾ। ਦੇਖਾਂਗੇ ਟੂਰ ਬਣਾ ਕੇ, ਸਲਾਹ ਹੈਗੀ ਆ ਟੂਰ ਦੀ, ਛੇਤੀ ਕਰਾਂਗੇ। ਹਾਂਜੀ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਤੇ ਸਾਡੀ ਜ਼ਿੰਦਗੀ truck ਵਾਲਿਆਂ ਦੀ ਏਦਾਂ ਹੀ ਲੰਘਦੀ ਆ, ਭਰ ਲਈ ਆ, ਖਾਲੀ ਕਰ ਲਈ ਆ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕੋਈ ਭਾਈ ਆਪਣਾ ਸੱਜਣ ਮਿੱਤਰ truck ਸਿੱਖਣਾ ਜਾਂ ਚਲਾਉਣਾ ਚਾਹੁੰਦਾ ਹੋਵੇ ਤਾਂ ਉਹਦੇ ਤੱਕ ਸਾਡੀ ਜ਼ਿੰਦਗੀ ਪੁੱਜਣੀ ਚਾਹੀਦੀ ਆ। ਉਹਨੂੰ ਪਤਾ ਪਤਾ ਹੋਣਾ ਚਾਹੀਦਾ ਬਈ ਹਾਂ ਕਿੱਦਾਂ ਦੀ ਜ਼ਿੰਦਗੀ ਹੁੰਦੀ ਆ। ਕਮਾਈ ਤਾਂ ਬਹੁਤ ਆ ਬਾਈ ਟਰੱਕਾਂ ਵਾਲਿਆਂ ਨੂੰ, ਇਹ ਨਹੀਂ ਕਹਿੰਦੇ ਵੀ ਕਮਾਈ ਨਹੀਂ ਹੈਗੀ, ਕਮਾਈ ਹੈਗੀ ਆ ਬਾਈ, ਇੰਡੀਆ 'ਚ ਵੀ ਹੈਗੀ ਆ ਕਮਾਈ, ਬਾਹਰ ਵੀ ਹੈਗੀ ਆ, ਪਰ ਰਿਸਕ, ਸਟਰਗਲ, ਮਿਹਨਤ ਬਹੁਤ ਆ, ਬਿਸਤਰੇ ਛੱਡਣੇ ਪੈਂਦੇ ਆ। ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਆਪਣੇ ਸੱਜਣ ਮਿੱਤਰਾਂ ਤੱਕ, ਸਾਰਿਆਂ ਨੂੰ ਭੇਜ ਦਿਆ ਕਰੋ। ਜੇ ਕੋਈ truck ਸਿੱਖਣਾ ਚਾਹੁੰਦਾ, ਉਹਨੂੰ ਪਹਿਲਾਂ ਜ਼ਿੰਦਗੀ ਦਾ ਪਤਾ ਹੋਣਾ ਚਾਹੀਦਾ ਵੀ ਹਾਂ ਕਿੱਦਾਂ ਦੀ ਲਾਈਫ ਹੁੰਦੀ ਆ truck ਵਾਲਿਆਂ ਦੀ, ਤਾਂ ਹੀ ਕੰਮ ਦੇ ਵਿੱਚ ਪਵੇ ਕੋਈ ਜਿਹੜਾ ਸਟਰਗਲ ਕਰ ਸਕਦਾ।
ਬਾਕੀ ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ? ਆਪਾਂ ਘਰ ਪੁੱਜਣੇ ਵਾਲੇ ਆ ਹੁਣ। ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਲੋਕਲ ਚੱਲਦੇ ਨੇ, ਡੇਲੀ ਘਰ ਆ ਜਾਈਦਾ, ਡੇਲੀ ਘਰ ਤੋਂ ਜਾਈਦਾ ਖਾਲੀ ਕਰਨ। ਇਹ ਨਹੀਂ ਹੈਗਾ ਵੀ ਹਫਤਾ ਹਫਤਾ ਦੋ ਦੋ ਹਫਤੇ ਬਾਹਰ ਨੇ। ਹਾਲੇ ਤਾਂ ਲੋਕਲੇ ਆ, ਬਾਹਰ ਵੀ ਜਾਈਦਾ, ਜਿਸ ਟਾਈਮ ਬਾਹਰ ਜਾਈਦਾ ਉਸ ਟਾਈਮ ਤਾਂ ਨਿਕਲ ਜਾਂਦੇ ਆ ਟਾਈਮ ਹਫਤਾ ਹਫਤਾ ਦਸ ਦਸ ਦਿਨ ਬਾਹਰ। ਪਰ ਜਦ ਲੋਕਲ ਚੱਲਦੇ ਆ ਫਿਰ ਡੇਲੀ ਘਰ ਅਪ ਡਾਊਨ ਹੋਈ ਜਾਂਦਾ ਆਪਣਾ। ਇਸੇ ਲਈ ਕਹਿੰਦਾ ਬਈ ਕਮਾਈ ਹੈਗੀ ਆ truck ਵਾਲਿਆਂ 'ਚ, truck ਵਾਲੇ ਕੰਮਾਂ ਨੂੰ ਕਮਾਈ ਜ਼ਰੂਰ ਆ, ਪਰ ਨਾ ਤਾਂ ਨੀਂਦ ਆ ਨਾ ਆਰਾਮ ਆ ਕੰਮ 'ਚ ਬਾਈ। ਵੀਡੀਓ ਨੂੰ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਹੜੇ ਵੀ ਨਵੇਂ ਸੱਜਣ ਮਿੱਤਰ ਆਉਂਦੇ ਆ ਦੇਖਣ। ਆਜੋ ਚੱਲੀਏ ਫਿਰ ਹੁਣ ਘਰਾਂ ਨੂੰ। ਆਪਾਂ ਘਰ ਵਾਲੀ ਸਾਈਡ ਨੂੰ ਮੁੜ ਗਏ ਤੇ ਹੁਣ ਜਾ ਰਹੇ ਆ ਘਰਾਂ ਨੂੰ। ਧੁੱਪਾ ਬਹੁਤ ਹੋ ਗਈ, ਸੇਕ ਚੁੱਭਦਾ ਇਸ ਟਾਈਮ ਬਾਹਾਂ ਦੇ ਉੱਤੇ ਵੀ। ਆ ਜਾਓ ਚੱਲਦੇ ਆ ਘਰ ਵਾਲੀ ਸਾਈਡ ਨੂੰ। ਬਾਕੀ ਘਰ ਜਾ ਕੇ ਜਿੱਦਾਂ ਹੋਇਆ ਕਰਾਂਗੇ ਗੱਲਬਾਤ। ਤੁਹਾਨੂੰ ਪਤਾ ਆਪਾਂ ਘਰ ਵਲੋਗ ਬਣਾਉਂਦੇ ਨਹੀਂ, ਕਿਉਂਕਿ ਆਪਣਾ ਚੈਨਲ ਹੀ ਟਰੱਕਿੰਗ ਲਾਈਫ ਤੇ ਆ। ਜੇ ਫੈਮਿਲੀ ਲਾਈਫ ਤੇ ਆਉਂਦਾ ਫਿਰ ਫੈਮਿਲੀ ਦਾ ਵਲੋਗ ਬਣਾਉਂਦੇ ਆਪਾਂ। ਚਲੋ ਕੋਈ ਨਹੀਂ, ਜਿੱਦਾਂ ਵੀ ਹੋਇਆ ਆਪਾਂ ਘਰ ਉਸ ਹਿਸਾਬ ਨਾਲ ਬਣਾਵਾਂਗੇ। ਤੇ ਜੇ ਫੈਮਿਲੀ ਵਲੋਗ ਬਣਾਇਆ ਕਰੀਏ ਤਾਂ ਵੀ ਤੁਸੀਂ ਕਮੈਂਟ ਕਰਕੇ ਦੱਸ ਦਿਓ, ਕੋਈ ਚੱਕਰ ਤਾਂ ਨਹੀਂ ਹੈਗਾ ਜੇ ਫੈਮਿਲੀ ਵਲੋਗ ਬਣਾਈਏ ਆਪਾਂ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਆਜੋ ਫਿਰ ਚੱਲੀਏ ਆਪਾਂ ਹੁਣ ਘਰਾਂ ਨੂੰ। ਆਪਾਂ ਘਰ ਆ ਕੇ ਪੁੱਜ ਹੁਣ ਤੇ ਆਜੋ ਕਰਦੇ ਆ ਬਾਕੀ ਜਿੱਦਾਂ ਵੀ ਹੋਇਆ ਗੱਲਬਾਤ ਕਰਕੇ ਗੱਲਬਾਤ ਦੇਖਦੇ ਆ। ਆਜੋ ਚੱਲੀਏ ਪਹਿਲਾਂ ਘਰਾਂ ਨੂੰ। ਹੁਣ ਘਰ ਆ ਗਏ ਸੀ, ਉਹ ਪਿੱਪਲ ਦੇ ਥੱਲੇ ਖੱਡੇ ਜਿਹੇ ਪਏ ਉਹਦੇ ਜਿੱਥੇ ਗੱਡੀ ਲਾਉਂਦੇ ਆ, ਉਹ ਭਰ ਕੇ ਆਏ ਆ। ਬੱਸ ਹੋ ਗਈ, ਜੱਸਾ ਵੀ ਭਰ ਕੇ ਆਇਆ ਨਾਲ, ਹਨਾ ਪੁੱਤ? ਦੇਖੋ ਹਾਲੇ ਦਾ। ਤੇ ਆਪਾਂ ਹੁਣ ਹੋਈਏ, ਬੱਸ ਹੋ ਗਈ ਬਾਈ।